ਜਗਰਾਓਂ ਵਿੱਚ ਕੱਚਾ ਮਲਕ ਰੋਡ ਕ੍ਰਿਸ਼ਨਾ ਲਾਟਰੀ ਤੇ ਲੱਗਿਆ 4.5 ਲੱਖ ਰੁਪਏ ਦਾ ਇਨਾਮ। 4.5 ਲੱਖ ਰੁਪਏ ਨੂੰ ਸੈਲੀਬ੍ਰੇਟ ਕਰਨ ਦੇ ਲਈ 4.5 ਲੱਖ ਦਾ ਹੀ ਕੱਟਿਆ ਗਿਆ ਕੇਕ। ਦੁਕਾਨਦਾਰ ਵੱਲੋਂ ਖੁਸ਼ੀ ਮਨਾਈ ਗਈ ਤੇ ਜਿਨ੍ਹਾਂ ਨੂੰ ਇਨਾਮ ਲੱਗਿਆ, ਉਹਨਾਂ ਨੂੰ ਤਾਂ ਬਹੁਤ ਖੁਸ਼ੀ ਹੋਣੀ ਹੋਣੀ ਸੀ। ਇਹ ਇਨਾਮ ਰੱਖੜੀ ਵਾਲੇ ਦਿਨ ਉਹਨਾਂ ਨੂੰ 4.5 ਲੱਖ ਰੁਪਏ ਦਾ ਜਗਰਾਓਂ ਵਿੱਚ ਹੀ ਇਨਾਮ ਲੱਗਿਆ। ਜਗਰਾਓਂ ਵਾਸੀਆਂ ਲਈ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਜਗਰਾਓਂ ਨੂੰ ਅਕਸਰ ਧੜਾ ਧੜ ਲਾਟਰੀ ਦੇ ਇਨਾਮ ਲੱਗ ਰਹੇ ਹਨ ਤੇ ਲਾਟਰੀ ਵਾਲੇ ਵੀ ਖੁਸ਼ ਹਨ। ਦੇਖੋ ਤੁਸੀਂ, 4.5 ਲੱਖ ਰੁਪਏ ਦਾ ਜਿਹੜਾ ਕੇਕ ਕੱਟਿਆ ਗਿਆ, ਉਸ ਦੀਆਂ ਝਲਕੀਆਂ ਤੇ ਨਾਲ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਖੁਸ਼ੀਆਂ ਦੇ ਕੁਝ ਪਲ ਜੋ ਖੁਦ ਆਪਣੇ ਜ਼ੁਬਾਨੀ ਬਿਆਨ ਕਰਦੇ ਆ। ਕੇਕ ਕੱਟ ਕੇ ਆਪ ਤੇ ਖਾਣਾ ਸੀ, ਨਾਲ ਸੰਗ ਤੁਰੇ ਜਾਂਦੇ ਰਾਹਗੀਰਾਂ ਨੂੰ ਵੀ ਖੁਸ਼ ਕੀਤਾ, ਤਾਂ ਜੋ ਕਿ ਲਾਟਰੀ ਸਟਾਲ ਵਾਲੇ ਦਾ ਸੰਦੇਸ਼ ਇਹ ਹੈ ਕਿ ਵੀ ਸਾਡੀ ਦੁਕਾਨ ਤੇ ਆਓ ਤੇ ਆਪਣੀ ਕਿਸਮਤ ਅਜ਼ਮਾਓ। ਲਾਟਰੀ ਦਾ ਕੁਝ ਨਹੀਂ ਪਤਾ ਹੁੰਦਾ ਕਦੋਂ ਤੁਹਾਡੀ ਕਿਸਮਤ ਨੇ ਚਮਕਾਰਾ ਮਾਰ ਦੇਣਾ। ਇਹ ਇਨਾਮ ਡੀਅਰ ਲਾਟਰੀ ਵੱਲੋਂ ਨਿਕਾਲਿਆ ਗਿਆ ਤੇ ਹੁਣ ਤੁਸੀਂ ਇਹ ਦੇਖ ਰਹੇ ਹੋ ਕਿ ਇੱਕ ਦੂਜੇ ਦਾ ਕੇਕ ਦੇ ਨਾਲ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਸ਼ਾਪਕੀਪਰ ਦੇ ਨਾਲ, ਤੇ ਨਾਲ ਜਿਨ੍ਹਾਂ ਦਾ ਇਨਾਮ ਲੱਗਿਆ ਉਹ ਆਪਣਾ ਕੇਕ ਖਾ ਰਹੇ ਹਨ। ਤੇ ਨਾਲ ਇਹ ਤੁਸੀਂ ਦੇਖੋ ਕਿ ਵੀ ਰਾਹਗੀਰ ਵੀ ਖੜ੍ਹ ਖੜ੍ਹ ਕੇ ਦੇਖ ਰਹੇ ਹਨ ਕਿ ਵੀ ਇਹ ਦੁਕਾਨ ਦੇ ਉੱਤੇ ਕੇਕ ਕਟਿੰਗ ਹੋ ਰਿਹਾ, ਨਾਲ ਪੁੱਛ ਰਹੇ ਹਨ। ਕੁਝ ਇਨਸਾਨ ਜਿਹੜੇ ਉਹਨਾਂ ਦੇ ਪੱਕੇ ਕਸਟਮਰ ਬਣੇ ਹੋਏ ਹਨ, ਉਹ ਵੀ ਆਏ, ਉਹਨਾਂ ਨੇ ਵੀ ਖੁਸ਼ੀ ਇਜ਼ਹਾਰ ਕੀਤੀ। ਉਹ ਕਹਿੰਦੇ ਕਦੇ ਸਾਡਾ ਵੀ ਨੰਬਰ ਲੱਗੇਗਾ। ਬੜੇ ਖੁਸ਼ੀਆਂ ਵਿੱਚ ਹਨ ਸਾਰੇ, ਵਧੀਆ ਸੈਲੀਬ੍ਰੇਟ ਕਰ ਰਹੇ ਹਨ। ਇਹ ਇਨਾਮ ਜਗਰਾਓਂ ਸ਼ਹਿਰ ਦੇ ਵਿੱਚ ਹੀ ਲੱਗਿਆ ਹੈ, ਜੋ ਕਿ ਬਹੁਤ ਵਧੀਆ ਆਪਣੇ ਆਪ ਨੂੰ ਪਰਿਵਾਰ ਹੈ। ਸੋ ਆਪਾਂ ਅੱਗੇ ਤੁਹਾਡੀ ਗੱਲ ਕਰਵਾਉਂਦੇ ਹਾਂ ਉਹਨਾਂ ਦੇ ਪਰਿਵਾਰ ਦੇ ਨਾਲ ਜਿਨ੍ਹਾਂ ਦਾ ਇਨਾਮ ਲੱਗਿਆ, ਨਾਲ ਗੱਲ ਕਰਵਾਵਾਂਗੇ ਲਾਟਰੀ ਸਟਾਲ ਦੇ ਜਿਹੜੇ ਓਨਰ ਹਨ ਉਹਨਾਂ ਨਾਲ। ਉਹਨਾਂ ਨੇ ਆਪਣੇ ਪੂਰੇ ਪਰਿਵਾਰ ਨੂੰ ਵੀ ਬੁਲਾਇਆ, ਲਾਟਰੀ ਸਟਾਲ ਨੇ ਆਪਣੇ ਪੂਰੇ ਪਰਿਵਾਰ ਨੂੰ ਵੀ ਬੁਲਾਇਆ ਹੋਇਆ ਸੀ ਇਹ ਸੈਲੀਬ੍ਰੇਟ ਕਰਨ ਦੇ ਲਈ। ਕੇਕ ਕਟਿੰਗ ਕਰਕੇ ਨਾਲ ਰਾਹਗੀਰਾਂ ਨੂੰ ਖੁਆਇਆ, ਨਾਲ ਆਪ ਖਾਧਾ, ਖੁਸ਼ੀਆਂ ਦਾ ਇਜ਼ਹਾਰ ਕੀਤਾ ਕਿ 4.5 ਲੱਖ ਰੁਪਏ ਦਾ ਇਨਾਮ ਜਿਸ ਘਰ ਦੇ ਵਿੱਚ ਜਾ ਕੇ ਲੱਗਿਆ ਹੈ, ਉਹ ਘਰ ਕਿੰਨਾ ਖੁਸ਼ ਹੋ ਗਿਆ ਹੋਵੇਗਾ ਜਦੋਂ ਕਿ ਰੱਖੜੀ ਵਾਲੇ ਦਿਨ ਉਹਨਾਂ ਨੂੰ ਇਹ ਖੁਸ਼ੀ ਮਿਲੀ ਕਿ ਸਾਡਾ 4.5 ਲੱਖ ਰੁਪਏ ਦਾ ਇਨਾਮ ਲੱਗਿਆ।
ਛੋਟੇ ਵੀਰੇ, ਜਿਹੜੀ ਤੁਸੀਂ ਟਿਕਟ ਪਾਈ ਸੀਗੀ ਲਾਟਰੀ ਦੀ, ਕਦੋਂ ਪਾਈ ਸੀਗੀ?
ਇਹ ਮੈਂ ਇੱਕ ਦਿਨ ਪਹਿਲਾਂ, 7 ਤਰੀਕ ਨੂੰ ਪਾਈ।
ਤੇ ਇਨਾਮ ਕਦੋਂ ਨਿਕਲਿਆ?
8 ਨੂੰ।
ਰੱਖੜੀ ਵਾਲੇ ਦਿਨ। ਕਿੰਨੇ ਦੇ ਲੱਗਿਆ ਨਾਲ ਇਨਾਮ ਤੁਹਾਡਾ?
4.5 ਲੱਖ।
4.5 ਦਾ। ਖੁਸ਼ ਆ ਪੂਰੇ? ਪੇਮੈਂਟ ਹੋ ਗਈ?
ਹਾਂਜੀ।
ਕਿਵੇਂ ਇਹ ਕੈਸ਼ ਹੋਇਆ, ਚੈੱਕ ਆਇਆ?
ਕੈਸ਼ ਹੈ।
ਕੈਸ਼ ਆ। ਖੁਸ਼ ਆ? ਹਾਂਜੀ ਭੈਣੇ, ਤੁਸੀਂ ਖੁਸ਼ ਹੋ ਪੂਰੇ? ਕਿਹਦੇ ਨਾਂ ਤੇ ਪਾਈ ਸੀ ਲਾਟਰੀ?
ਘਰਦਿਆਂ ਨੇ ਹੀ ਪਾਈ ਸੀ ਜੀ, ਇਹਨਾਂ ਦੇ ਹਸਬੰਡ ਨੇ ਪਾਈ ਸੀ। ਉਹ ਡੇਲੀ ਮੇਰੇ ਕਸਟਮਰ ਆਉਂਦੇ ਆ, ਡੇਲੀ ਪਾ ਕੇ ਜਾਂਦੇ ਆ। ਉਸ ਦਿਨ ਦੀਵਾਲੀ ਰੱਖੜੀ ਵਾਲੇ ਦਿਨ ਉਹਨਾਂ ਨੂੰ ਨਿਕਲੀ। ਮੈਂ ਉਹਨਾਂ ਨੂੰ ਫੋਨ ਕੀਤਾ, ਇੰਨੇ ਖੁਸ਼ ਹੋਏ ਉਹ ਕਿ ਪੁੱਛੋ ਨਾ। ਕਹਿੰਦੇ ਸਾਡੇ ਤਾਂ ਰੱਖੜੀ ਬਹੁਤ ਵਧੀਆ ਬਣ ਗਈ। ਔਰ ਕੱਲ ਮੈਂ ਜਾ ਕੇ ਉਹਨਾਂ ਨੂੰ ਕੈਸ਼ ਪੂਰਾ ਕਰਵਾਇਆ ਟਿਕਟ।
ਜਿਹੜੀ ਲਾਟਰੀ ਸਟਾਲ ਆ, ਉਹਦਾ ਕੀ ਨਾਮ ਹੈ?
ਹਾਂਜੀ, ਕ੍ਰਿਸ਼ਨ ਗੁਪਤਾ ਲਾਟਰੀ।
ਕ੍ਰਿਸ਼ਨ ਗੁਪਤਾ।
ਹਾਂਜੀ।
ਪਹਿਲਾਂ ਵੀ ਇਨਾਮ ਨਿਕਲੇ ਆ?
ਹਾਂਜੀ, ਪਹਿਲਾਂ ਛੋਟੇ ਨਿਕਲੇ ਆ ਬਹੁਤ, ਪਰ ਅੱਜ ਪਹਿਲੀ ਵਾਰੀ ਵੱਡਾ ਇਨਾਮ ਨਿਕਲਿਆ। ਸਾਨੂੰ ਹਲੇ ਸਿਰਫ 1.5 ਮਹੀਨਾ ਹੋਇਆ ਸ਼ਾਪ ਖੋਲ੍ਹੇ ਨੂੰ, ਸਟਾਲ ਖੋਲ੍ਹੇ ਨੂੰ।
ਓਕੇ ਜੀ, ਮਤਲਬ ਜਿਨ੍ਹਾਂ ਦੀ ਪਹਿਲੇ ਪਹਿਲੇ ਸ਼ਾਪ ਖੁੱਲ੍ਹਦੀ ਆ ਨਵੀਂ ਨਵੀਂ, ਤੇ ਉਦੋਂ ਇਨਾਮ ਨਿਕਲਣੇ ਸ਼ੁਰੂ ਹੋ ਜਾਂਦੇ ਆ।
ਹਾਂਜੀ, ਪਹਿਲਾ ਇਨਾਮ ਸਾਡਾ। ਹਾਂ, ਸਾਡੇ ਤਾਂ ਪਹਿਲੇ ਵਾਰੀ ਇਹ ਹੋਇਆ। ਮੈਂ ਤੁਹਾਨੂੰ ਸਹੀ ਦੱਸਾਂ, 1.5 ਮਹੀਨੇ ਵਿੱਚ ਪਹਿਲਾ ਇਨਾਮ ਵੱਡਾ ਹੀ ਨਿਕਲਿਆ।
ਓਕੇ
ਲੱਖਾਂ ਚੋਂ ਇੱਕ ਬੰਦਾ ਆਪਾਂ ਲੱਖਪਤੀ ਬਣਾਤਾ।
ਜੀ ਜੀ ਜੀ।
ਠੀਕ ਹੈ ਜੀ।
ਉਹ ਵੀ ਰੱਖੜੀ ਵਾਲੇ ਦਿਨ।
ਉਹ ਵੀ ਰੱਖੜੀ ਵਾਲੇ ਦਿਨ।
ਤੇ ਕੀ ਕਹਿਣਾ ਚਾਹੁੰਦੇ ਭੈਣਾਂ ਨੂੰ ਵੀ ਰੱਖੜੀ ਵਾਲੇ ਦਿਨ ਰੱਖੜੀ
ਮੈਂ ਤਾਂ ਇਹੀ ਕਹਿੰਦੀ ਹਾਂ ਜੀ, ਆਓ ਆਪਣੀ ਕਿਸਮਤ ਨੂੰ ਅਜਮਾਓ। ਹੁਣ ਰੱਖੜੀ ਬੰਪਰ ਨਹੀਂ, ਰੋਜ਼ ਆਓ ਆਪਣੇ, ਦੇਖੋ ਜੀ
ਕੱਲੇ ਰੱਖੜੀ ਵਾਲੇ ਦਿਨ ਕਿ ਦੀਵਾਲੀ ਵਾਲੇ ਦਿਨ ਵੀ ਆਉਣ?
ਹਾਂ ਹਾਂ।
ਕਿਸਮਤ ਅਜਮਾਉਣੀ ਚਾਹੀਦੀ ਆ। ਕਦੋਂ ਖੁੱਲਣੀ ਆ ਇਹ ਉਹਦੇ ਉੱਤੇ ਆ। ਆਪਣਾ ਕੰਮ ਕਰੋ।
ਜੀ।
ਠੀਕ ਹੈ ਜੀ।
ਕਿੰਨੀ ਦੇਰ ਹੋ ਗਈ ਸਟਾਲ ਨੂੰ ਤੁਹਾਡੇ ਨੂੰ?
ਸਾਨੂੰ ਹਲੇ 1.5 ਮਹੀਨਾ ਹੋਇਆ।
ਕੋਈ ਹੋਰ ਵੀ ਸਟਾਲ ਆ, ਇੱਕੋ ਹੀ ਆਪਣਾ?
ਨਹੀਂ, ਇੱਕ ਆਪਣੀ ਇੱਥੇ ਹੈਗੀ ਆ, ਇੱਕ ਆਪਣੇ ਪਾਪਾ ਲਾਉਂਦੇ ਆ ਸ਼ਹਿਰ ਵਿੱਚ।
ਸ਼ਹਿਰ 'ਚ ਕਿਹੜੀ ਜਗ੍ਹਾ ਤੇ ਆ?
ਸ਼ਹਿਰ 'ਚ ਆਪਣੇ ਸਵਾਮੀ ਰੂਪ ਜੈਨ ਸਕੂਲ ਦੇ ਸਾਹਮਣੇ। ਹਾਂਜੀ, ਸਬਜ਼ੀ ਮੰਡੀ।
ਠੀਕ।